ਬਾਈ ਆਹ ਬੱਕਰੀ ਆਈ ਆ ਦੂਜੇ ਨੰਬਰ ਤੇ ਮਾਣੂੰਕੇ ਕਲਾਂ, ਜਿਹੜਾ ਅੱਜ ਮੁਕਾਬਲਾ ਹੋਇਆ ਅੱਠ ਦੰਦ ਦੇ ਵਿੱਚ, ਤੇ ਆਹ ਪੱਖਾ ਜਿੱਤਿਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕਿਹੜਾ ਪਿੰਡ ਆ?
ਬਾਈ ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ ਜੀ।
ਹਮੀਦੀ ਪਿੰਡ ਆ, ਜ਼ਿਲ੍ਹਾ ਬਰਨਾਲਾ ਹੈ।
ਹਾਂਜੀ ਹਾਂਜੀ
ਲੈ ਵੀ ਬਾਈ ਸਾਡੇ ਜ਼ਿਲ੍ਹੇ ਦੀ ਬੱਕਰੀ ਆ ਗਈ। ਕਰੀ ਬਾਈ ਐ ਨੂੰ ਤੋਰੀ ਮਾੜੀ ਜੀ। ਲਓ ਬਈ ਆਹ ਆਈ ਆ ਬਾਈ ਦੂਜੇ ਨੰਬਰ ਤੇ। ਸਣੀ ਕਿੰਨੇ ਟਾਈਮ ਦੀ ਸੂਈ ਹੋਈ ਆ ਬਾਈ ਇਹ?
ਬਾਈ ਤਿੰਨ ਸੂਏ ਦੇ ਚੁੱਕੀ ਹੈ ਜੀ।
ਤਿੰਨ ਸੂਏ।
ਹਾਂਜੀ ਬਾਈ, ਇਹ ਚਾਰ ਕੁ ਮਹੀਨੇ ਦੀ ਸੂਈ ਵੀ ਹੈ ਜੀ।
ਹੁਣ ਕਿੰਨੇ ਟਾਈਮ ਦੀ ਸੂਈ ਹੋਈ ਸੀ? ਚਾਰ ਕੁ ਮਹੀਨੇ ਦੀ। ਦੁੱਧ ਕਿਵੇਂ ਆ ਬਾਈ?
ਹਾਂਜੀ ਹਾਂਜੀ ਦੁੱਧ ਬਾਈ ਮੰਨ ਕੇ ਚਲੋ ਵੀ ਹੈਗਾ ਚਾਰ ਸਾਢੇ ਚਾਰ ਲੀਟਰ, ਬਾਕੀ ਆਪਾਂ ਬੱਚੇ ਚੰਗਾਉਣੇ, ਬੱਚੇ ਚਾਰ ਜਾਂ ਤਿੰਨ ਪੱਕੇ ਨੇ।
ਚਾਰ ਜਾਂ ਤਿੰਨ ਹੈ।
ਹਾਂਜੀ, ਘਰ ਦੀ ਹੈ ਬਾਈ, ਘਰ
ਠੀਕ ਆ। ਘਰ ਦੀ ਬੱਕਰੀ ਇਹ? ਠੀਕ ਆ। ਕਿਹੜੀ ਬਰੀਡ ਚੱਲਦੀ ਆ ਬਾਈ, ਨਸਲ ਕਿਹੜੀ ਚੱਲਦੀ ਆ ਆਪਣੇ ਲਵੇ?
ਬੀਟਲ
ਨਹੀਂ, ਖਾਨਦਾਨ।
ਖਾਂਦਾ ਬਾਈ ਆਪਣਾ ਘਰ ਦੀ ਹੀ ਨਹੀਂ।
ਅੱਛਾ, ਘਰ ਦੀਆਂ ਨੇ।
ਹਾਂਜੀ, ਪਹਿਲਾਂ ਦਾਦਾ ਜੀ ਨੇ ਚਾਰੀਆਂ ਤੇ ਹੁਣ ਆਪਣੇ ਕੋਲ ਜੀ।
ਹੁਣ ਤਾਂ ਤੂੰ ਹੀ ਚਾਰਦਾ ਬਾਈ?
ਨਹੀਂ, ਘਰੇ ਰੱਖੀ ਹੋਈ ਨਹੀਂ, ਚਾਰ ਨਹੀਂ ਜਾਂਦੇ।
ਅੱਛਾ, ਘਰੇ ਰੱਖੇ, ਫਾਰਮ 'ਚ ਨੇ।
ਹਾਂਜੀ ਹਾਂ, ਘਰੇ ਰੱਖਿਆ ਨਾ, ਬੱਚਾ ਵੀ ਪਹਿਲਾਂ ਦੂਜੇ ਨੰਬਰ ਤੇ ਆਇਆ ਸੀ।
ਲੈ ਵੀ ਫਾਰਮ ਵਾਲੀ ਬੱਕਰੀ ਆ। ਹੂੰ, ਠੀਕ ਆ ਬਾਈ ਸਣੀ।